ਪੰਦਰਾਂ ਨੂੰ, ਜਿਹਦੇ ਵਿੱਚ ਨਵੀਨ ਅਰੋੜਾ ਜੀ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਉਹਦੇ ਸੰਬੰਧੀ ਸਾਡੀ ਪੁਲਿਸ ਉਸੇ ਦਿਨ ਤੋਂ ਮੁਸਤੈਦ ਸੀ ਬਿਲਕੁਲ। ਸਾਡੀਆਂ ਟੀਮਾਂ ਉਸ ਦਿਨ ਤੋਂ ਲਗਾਤਾਰ ਵਰਕ ਕਰ ਰਹੀਆਂ ਸੀ ਤੇ ਜਿਸ ਦੇ ਵਿੱਚ ਉਹ ਬੰਦੇ ਤਾਂ ਆਇਡੈਂਟੀਫਾਈ ਕੀਤੇ ਸੀਗੇ, ਜਿਹੜੇ ਦੋ ਜਣੇ ਸੀਗੇ, ਅਹ, ਇੱਕ ਬਾਦਲ ਸੀ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਿਹੜਾ ਆਇਡੈਂਟੀਫਾਈਡ ਹੈ ਸਾਨੂੰ, ਪਰ ਇੱਥੇ ਇਨਵੈਸਟੀਗੇਸ਼ਨ ਦੇ ਕੁਝ ਕਾਰਨਾਂ ਕਰਕੇ ਅਸੀਂ ਉਹਦਾ ਨਾਂ ਨਹੀਂ ਮੈਂ ਲੈ ਰਿਹਾ। ਤੇ ਉਹਦੇ ਉਹ ਤਾਂ ਹੋ ਗਿਆ ਸੀਗਾ ਤੇ ਇਹਨਾਂ ਦੇ ਨਾਲ ਦੇ ਸਾਨੂੰ ਗ੍ਰਿਫਤਾਰ ਹੋਣ ਜਿਹੜੇ ਇਹਨਾਂ ਮੇਨ ਕਨਸਪੀਰੇਟਰ ਸੀ, ਜਿਨ੍ਹਾਂ ਨੇ ਬਹਿ ਕੇ ਇਹਨਾਂ ਸਾਰਿਆਂ ਨੇ ਕਨਸਪੀਰੇਸੀ ਕੀਤੀ ਉਹ ਉਹਦੀ ਹੱਤਿਆ ਕਰਨ ਸੰਬੰਧੀ ਇਹਨਾਂ ਦੀ ਨਵੀਨ ਅਰੋੜਾ ਜੀ ਦੀ। ਤੇ ਉਹ ਕਨਸਪੀਰੇਸੀ ਦੇ ਵਿੱਚ ਜਿਹੜੀ ਪਲੈਨਿੰਗ ਇਹਨਾਂ ਨੇ ਕੀਤੀ, ਕਨਵ, ਹਰਸ਼, ਬਾਦਲ ਤੇ ਜਤਨ ਕਾਲੀ ਤੇ ਇੱਕ ਜਿਹੜਾ ਸਾਥੀ ਇਹਨਾਂ ਦਾ ਸ਼ੂਟਰ ਜਿਹੜਾ ਉਹਦੇ ਵਿੱਚ ਸ਼ਾਮਲ ਸੀ ਇਹਦੇ ਹੱਤਿਆ ਦੇ ਵਿੱਚ, ਉਹ ਵੀ ਜਿਹਦਾ ਅਸੀਂ ਨਾਂ ਹਜੇ ਅ, ਤੁਹਾਨੂੰ ਮੈਂ ਇੱਕ ਦੋ ਦਿਨ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ ਤੇ ਉਸ ਦੇ ਪਿੱਛੇ ਸਾਡੀਆਂ ਟੀਮਾਂ ਗਈਆਂ ਹੋਈਆਂ, ਉਹਨੂੰ ਫੜ ਲਾਂਗੇ। ਇਹਦੇ ਵਿੱਚ ਜਿਹੜਾ ਕਨਵ ਹੈ, ਜਿਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਅੱਜ, ਇਹ ਮੇਨ ਪਲੈਨਿੰਗ ਦੇ ਵਿੱਚ ਸੀ। ਮੇਨ ਇਸ ਨੇ ਜਿਹੜੀ ਇਹ ਸਾਰੀ ਹੱਤਿਆ ਦੀ ਪਲੈਨਿੰਗ ਕੀਤੀ, ਇਹ ਜਾਣੇ ਇਹ ਕਨਵ, ਹਰਸ਼, ਬਾਦਲ, ਜਤਨ ਕਾਲੀ, ਇਹ ਸਾਰੇ ਜਾਣੇ ਨੇ ਅਤੇ ਇਹਨਾਂ ਦਾ ਇੱਕ ਸਾਥੀ, ਇਹਨਾਂ ਨੇ ਇਸ ਦੀ ਪਲੈਨਿੰਗ ਕਰਕੇ ਇਹ ਵੈਪਨ ਵੀ ਪ੍ਰੋਕਿਉਰ ਕਰਕੇ ਲਿਆਏ ਯੂਪੀ ਤੋਂ। ਉੱਥੇ ਵੀ ਇਹ ਦੋ ਵਾਰ ਗਏ, ਇੱਕ ਵਾਰ ਇਹਨਾਂ ਨੂੰ ਵੈਪਨ ਨਹੀਂ ਮਿਲਿਆ, ਦੂਜੀ ਵਾਰੀ ਜਾ ਕੇ ਵੈਪਨ ਲੈ ਕੇ ਆਏ। ਇਹਨਾਂ ਨੇ ਰੈਕੀ ਕੀਤੀ ਤੇਰਾਂ ਤਰੀਕ ਨੂੰ, ਜਿਹਦੇ ਵਿੱਚ ਕਨਵ ਵੀ ਸ਼ਾਮਲ ਸੀ, ਹਰਸ਼, ਬਾਦਲ ਤੇ ਜਤਨ ਕਾਲੀ। ਇਹਨਾਂ ਨੇ ਉਦੋਂ ਵੀ ਰੈਕੀ ਸਾਰੇ ਉਸ ਇਲਾਕੇ ਦੀ ਕੀਤੀ ਤੇ ਪੋਸੀਬਲ ਵੀ ਕਿੱਥੇ ਇਹ ਉਸ ਤੇ ਅਟੈਕ ਕਰ ਸਕਦੇ ਆ, ਉਹ ਇਹਨਾਂ ਨੇ ਦੇਖਿਆ। ਤੇ ਇਹਦੇ ਵਿੱਚ ਜਿਹੜਾ ਇਹਨਾਂ ਨੂੰ ਮੇਨ ਇਹਨਾਂ ਨੂੰ ਇਸ ਚੀਜ਼ ਬਾਰੇ ਕਹਿ ਰਿਹਾ ਸੀਗਾ, ਉਹ ਜਤਨ ਕਾਲੀ ਸੀ ਵੀ ਆਪਾਂ ਇਹ ਕੰਮ ਕਰੀਏ। ਤੇ ਇਹਨਾਂ ਨੂੰ ਪਹਿਲਾਂ ਘੱਟ ਪੈਸੇ ਆਫਰ ਕਰ ਰਿਹਾ ਸੀਗਾ ਵੀ ਤੁਹਾਨੂੰ ਮੈਂ ਪੰਜ ਪੰਜ ਹਜ਼ਾਰ ਦੇ ਦੂੰਗਾ। ਫਿਰ ਉਸਨੇ ਵੱਧ ਪੈਸੇ ਵੀ ਆਫਰ ਕੀਤੇ ਇਹਨਾਂ ਨੂੰ, ਪੈਸੇ ਜਿਵੇਂ ਪੱਚੀ ਤੀਹ ਹਜ਼ਾਰ ਵੀ ਇੱਕ ਵਾਰ ਆਫਰ ਕੀਤਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਉਸਨੇ ਇਹ ਵੀ ਆਫਰ ਕੀਤਾ ਵੀ ਤੁਸੀਂ ਇਹ ਕਰੋ, ਮੈਂ ਤੁਹਾਨੂੰ ਲੱਖ ਰੁਪਏ ਦੇ ਦੂੰਗਾ। ਜਿਹੜਾ ਜਤਨ ਕਾਲੀ ਦੀ ਇਸ ਤੇ ਪੂਰੀ ਜਿਹੜੀ ਅਹ, ਸਾਡੇ ਮੁਤਾਬਕ ਜਿਹੜਾ ਉਸ ਨੂੰ ਕੋਈ ਅ, ਜਾਂ ਤਾਂ ਉਸਨੇ ਕਿਸੇ ਤੋਂ ਕਰਵਾਇਆ ਜਾਂ ਉਸਨੇ ਆਪ ਉਸ ਨੂੰ ਕੋਈ ਵੱਡੀ ਰੰਜਿਸ਼ ਹੈ, ਜਿਹੜਾ ਉਸਨੇ ਇਹਨਾਂ ਨੂੰ ਸਾਰਿਆਂ ਨੂੰ ਉਕਸਾ ਕੇ, ਇਹਨਾਂ ਨੂੰ ਨਾਲ ਰਲਾ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ। ਪਲੈਨਿੰਗ ਕਰਨ ਤੋਂ ਬਾਅਦ ਰੈਕੀ ਕੀਤੀ ਤੇ ਇਹਨਾਂ ਨੇ ਇਸ ਜਿਹੜੀ ਦੁਰਘਟਨਾ ਹੋਈ ਹੈ, ਜਿਹੜਾ ਮਾੜਾ ਅ, ਇਹ ਹਾਦਸਾ ਹੋਇਆ, ਇਸ ਨੂੰ ਅੰਜਾਮ ਦਿੱਤਾ।
ਸਰ, ਇਹ ਪਤਾ ਨਹੀਂ ਲੱਗਾ ਕਾਰਨ ਕੀ ਮਰਨ ਦਾ?
ਦੇਖੋ ਜੀ, ਇਹ ਜਿਹੜਾ ਕ- ਜਤਨ ਕਾਲੀ ਆ, ਇਸ ਨੇ ਸਾਰਾ ਜਿਹੜਾ ਇਹਨਾਂ ਦੇ ਬਾਕੀ ਜਣਿਆਂ ਦੀ ਜਿਹੜੀ ਪੁੱਛਗਿੱਛ ਚੱਲ ਰਹੀ ਆ, ਉਹਦੇ ਤੋਂ ਹਜੇ ਪੁੱਛਗਿੱਛ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ, ਕੁਐਸਚਨਿੰਗ ਚੱਲ ਰਹੀ ਆ ਉਹਦੀ, ਤੇ ਉਹਦੇ ਤੋਂ ਇਹਨਾਂ ਨੇ ਇਹੀ ਦੱਸਿਆ ਵੀ ਜਤਨ ਕਾਲੀ ਨੇ ਕਿਹਾ ਸੀ ਵੀ ਆਪਾਂ ਇਹ ਕੰਮ ਕਰਨਾ ਹੈ। ਤੇ ਉਹ ਜਤਨ ਕਾਲੀ ਕੱਲ ਅਸੀਂ ਜਿਵੇਂ ਸਾਡੇ ਬਹੁਤ ਹੀ ਨਜ਼ਦੀਕ ਹੈ, ਅਸੀਂ ਉਸ ਨੂੰ ਅ, ਬਸ ਆਉਂਦੇ ਕੁਝ ਟਾਈਮ ਦੇ ਵਿੱਚ ਹੀ ਫੜ ਲਾਂਗੇ। ਤੇ ਕੱਲ ਵੀ ਸਾਡੇ ਤੋਂ ਬਸ ਥੋੜਾ ਹੀ ਮਿਸ ਹੋਇਆ ਉਹ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਸਰ, ਕਿੱਥੋਂ ਦੇ ਰਹਿਣ
ਸਰ ਸਰ, ਇਹ ਜਤਨ
ਸਰ, ਮਤਲਬ ਅੱਤਵਾਦ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ?
ਦੇਖੋ ਜੀ, ਅਸੀਂ ਸਾਰੇ ਐਂਗਲ, ਜਿਵੇਂ ਇੱਕ ਚਿੱਠੀ, ਉਹ ਪੱਤਰ ਜਿਹੜਾ ਤੁਸੀਂ ਅ, ਉਹਦੇ ਵਿੱਚ ਵੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ, ਅਸੀਂ ਉਸ ਐਂਗਲ ਨੂੰ ਵੀ ਅਸੀਂ ਕਰ ਰਹੇ ਹਾਂ ਤੇ ਸਾਰੇ ਐਂਗਲ ਸਾਡੇ ਓਪਨ ਇਨਵੈਸਟੀਗੇਸ਼ਨ ਹੈ ਸਾਡੀ, ਉਹ ਵੀ ਕਰ ਰਹੇ ਹਾਂ। ਤੇ ਬਟ ਜਿਹੜਾ ਹੁਣ ਤੱਕ ਆਇਆ, ਇਹ ਇਸ ਦਾ ਹੀ ਹੈ ਵੀ ਜਿਹੜਾ ਜਤਨ ਹੈ, ਇਸ ਨੇ ਇਹਨਾਂ ਨੂੰ ਕਹਿ ਕੇ ਇਹ ਚੀਜ਼ ਕਰਵਾਈ ਹੈ। ਜਤਨ ਇਹਨਾਂ ਦਾ ਹੀ ਦੋਸਤ ਹੈ, ਇਹ ਇਕੱਠੇ ਹੀ ਪਿਛਲੇ ਸਮੇਂ ਤੋਂ ਇਕੱਠੇ ਹੀ ਹੈ। ਜਤਨ ਬੱਧਨੀ ਗੁਲਾਬ ਸਿੰਘ ਜਿਹੜਾ ਆ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਤੇ ਹੁਣ ਇਹ ਇੱਥੇ ਹੀ ਭੱਟੀਆਂ ਵਾਲੀ ਬਸਤੀ 'ਚ ਹੀ ਰਹਿ ਰਿਹਾ ਸੀ ਪਿਛਲੇ ਕੁਝ ਸਮੇਂ ਤੋਂ।
ਸਰ, ਕਾਰਨ ਦਾ ਪਤਾ ਲੱਗੇ?
ਇਹ ਜੀ ਜਤਨ ਤੋਂ ਜਿਹੜਾ ਉਸ ਦੀ ਕੋਈ ਜਿਹੜੀ ਨਿੱਜੀ ਰੰਜਿਸ਼ ਵੀ ਹੋ ਸਕਦੀ ਹੈ ਤੇ ਉਸ ਨੂੰ ਕਿਸੇ ਨੇ ਕਹਿ ਕੇ ਵੀ ਕਰਵਾਇਆ ਹੋ ਸਕਦਾ। ਉਹ ਜਤਨ ਤੋਂ ਸਾਡਾ ਜਿਹੜੀ ਚੀਜ਼ ਸਾਹਮਣੇ ਆਊਗੀ ਵੀ ਜਦੋਂ ਜਤਨ ਨੂੰ ਅਸੀਂ ਕਾਬੂ ਕਰ ਲਿਆ, ਉਸ ਨੂੰ ਉਹਦੇ ਅਸੀਂ ਕਾਫੀ ਨਜ਼ਦੀਕ ਹੈ, ਸਾਡੇ ਕੋਲ ਕਾਫੀ ਉਹਦੇ।
ਸਰ, ਟੋਟਲ ਇਸ ਵਾਰਦਾਤ ਦੇ ਵਿੱਚ ਰੇਕੀ ਕਰਨ ਵਾਲੇ ਔਰ ਮਾਰਨ ਵਾਲੇ ਸ਼ੂਟਰ ਕੀ ਅ, ਕਿੰਨੇ ਜਣੇ ਗ੍ਰਿਫਤਾਰ ਹੋਏ ਔਰ ਕਿੰਨੇ ਜਣੇ ਹਿਲੇ ਰਹਿੰਦੇ ਹੈਗੇ?
ਅਸੀਂ ਇਹ ਦੋ ਜਣੇ ਕਰ ਲਏ ਜੀ ਜਿਹੜੇ ਗ੍ਰਿਫਤਾਰ, ਇਹ- ਇਹਦੇ ਚ ਕਨਵ ਤੇ ਹਰਸ਼ ਕਰ ਲਿਆ ਤੇ ਜਿਹੜਾ ਦੂਸਰਾ ਇੱਕ ਬਾਦਲ ਹੈ, ਇੱਕ ਜਤਨ ਹੈ ਤੇ ਇੱਕ ਹੋਰ ਹੈ। ਇਹ ਜਿਹੜੇ ਹੁਣ ਤੱਕ ਜਿਹੜੇ ਪੰਜ ਜਣਿਆਂ ਦੇ ਇਹਨਾਂ ਦਾ ਆਇਆ ਜਿਹੜਾ
ਸਰ, ਇਹ
ਸਰ, ਜਿਹੜਾ ਕਿ ਰੇਕੀ ਕਰਨ ਵਾਲੇ ਆ?
ਸਾਹਮਣੇ। ਦੇਖੋ ਜੀ, ਇਹਨਾਂ ਨੇ ਇਹ ਜਿਹੜੇ ਸ਼ੂਟਰ ਤਾਂ ਜਿਹੜਾ ਉਹਨਾਂ ਚੋਂ ਇੱਕ ਜਣੇ ਨੇ ਗੋਲੀ ਮਾਰੀ ਸੀ, ਜਿਹੜਾ ਇਹਦੇ ਨਾਲ ਸੀਗਾ, ਬਾਦਲ ਦੇ ਨਾਲ ਹੈ, ਬਾਦਲ ਜਾਂ ਬਾਦਲ ਦੇ ਨਾਲ ਵਾਲੇ ਦੋਨਾਂ ਚੋਂ, ਉਹਨਾਂ ਚੋਂ। ਤੇ ਇਹ ਜਿਹੜੇ ਇਹ ਵੀ ਉੱਥੇ ਨਾਲ ਇਹਨਾਂ ਨੂੰ ਉੱਥੇ ਛੱਡ ਕੇ ਵੀ ਆਏ ਤੇ ਉੱਥੇ ਸੈਕੰਡ ਜਿਹੜਾ ਬੈਕਅਪ ਦੇ ਵਿੱਚ ਇਹ ਵੀ ਖੜੇ ਸੀ। ਜੇ ਦੂਸਰੇ ਪਾਸੇ ਦੀ ਜਾਂਦਾ ਤਾਂ ਇਹਨਾਂ ਨੇ ਵੀ ਉਹੀ ਕਰਨਾ।
ਸਰ, ਕਰਨਮ ਨੇ ਤੇ ਉਹਨੇ ਇਹਨਾਂ ਨੂੰ ਵੈਪਨ ਵੀ ਪ੍ਰੋਵਾਈਡ ਕਰਾਏ?
ਇਹ ਇਕੱਠੇ ਗਏ ਆ ਜੀ, ਕਨਵ ਗਿਆ ਤੇ ਅਹ, ਆਹ ਜਿਹੜੇ ਬਾਦਲ ਤੇ ਜਿਹੜਾ ਹਰਸ਼ ਜਿਹੜਾ ਤੇ ਕਾਲੀ ਜਿਹੜਾ ਇਹ ਵੈਪਨ ਲੈਣ ਗਏ ਜੀ।
ਸਰ, ਇਹ ਚਾਰੋਂ ਇਕੱਠੇ ਹੀ ਸੀ ਉਸ ਟਾਈਮ ਤੇ, ਜਿਵੇਂ ਕਿ ਤੁਸੀਂ ਕਿਹਾ ਵਾ ਦੂਸਰੇ ਪਾਸੇ ਇਹ ਖੜੇ ਸੀ
ਹਾਂਜੀ ਹਾਂਜੀ ਇਹ ਇਕੱਠੇ ਸੀਗੇ ਜੀ। ਜਿਹੜਾ ਇਹ ਕਨਵ ਤੇ ਜਿਹੜਾ ਹਰਸ਼ ਤੇ ਜਿਹੜਾ ਆਪਣਾ ਇਹ ਵੀ ਉੱਥੇ ਹੀ ਸੀਗੇ ਤੇ ਜਤਨ ਕਾਲੀ।
ਕਾਲੀ ਨੇ ਇਹਨਾਂ ਨੂੰ ਦੱਸਿਆ ਨੀਗਾ ਵੀ ਕਿਉਂ ਵਾਰਦਾਤ ਕਰਨੀ ਹੈ, ਕਿਉਂ ਇਹਨੂੰ ਮਾਰਨਾ ਵਾ,
ਰੀਜ਼ਨ ਨਹੀਂ ਦੱਸਿਆ।
ਦੇਖੋ, ਜਿਹੜੇ ਇਸ ਨੂੰ ਨਹੀਂ ਦੱਸਿਆ, ਇਹ ਕਹਿੰਦਾ ਅਸੀਂ ਜਿਹੜੇ ਇਹਨਾਂ ਪੁੱਛਗਿੱਛ ਤੱਕ ਹੁਣ ਤੱਕ ਜਿਹੜਾ ਇਹਨਾਂ ਨੇ ਦੱਸਿਆ, ਇਹ ਕਹਿੰਦੇ ਉਹ ਕਹਿ ਰਿਹਾ ਸੀ ਯਾਰ ਇਹ ਮੈਂ ਇਹ ਕਰਨਾ ਹੀ ਕਰਨਾ ਹੈ, ਇਸ ਨੂੰ ਆਪਾਂ ਕਰੀਏ, ਤੁਸੀਂ ਮੇਰੀ ਜੇ ਮੇਰੇ ਨਾਲ ਵੈਸੇ ਕਰੋ, ਨਹੀਂ ਤੁਹਾਨੂੰ ਪੈਸੇ ਦੇ ਦਿੰਦਾ।
ਕੀ ਰੀਜ਼ਨ? ਕੋਈ ਸਰ ਜਤਿਨ ਸਰ, ਕੋਈ ਜਿਹੜਾ ਜਤਿਨ ਦਾ ਜਿਹਨੇ ਮਾਰਿਆ ਵਾ, ਉਹ ਅਹ, ਬਾਜ਼ਾਰ ਦੇ ਵਿੱਚ ਕੰਮ ਕਰਦਾ ਸੀ, ਜਿਹਦੀ ਲੈ ਕੇ ਕੋਈ ਰੰਜਿਸ਼ ਸਾਹਮਣੇ ਆਈ ਹੋਈ?
ਦੇਖੋ, ਜਤਨ ਵੀ ਇੱਥੇ ਹੀ ਇਹਨਾਂ ਦੇ ਨਾਲ ਹੀ ਸੀ, ਸਾਥੀ ਸੀ, ਜਿਵੇਂ ਇਹ ਵੀ ਇੱਥੇ ਹੀ ਨੇੜੇ ਕੰਮ ਕਰਦੇ ਸੀਗੇ, ਦੁਕਾਨਾਂ ਤੇ ਕੰਮ ਕਰਦੇ ਰਹੇ, ਜਿਹੜਾ ਬਾਦਲ ਹੈ ਤੇ ਦੂਜਾ, ਤੇ ਉਹ ਜਤਨ ਵੀ ਇਹਨਾਂ ਦੇ ਨਾਲ ਹੀ ਹੁਣ ਭੱਟੀਆਂ ਵਾਲੀ ਬਸਤੀ ਵਿੱਚ ਰਹਿੰਦਾ ਸੀ ਤੇ ਉਹ ਵੀ ਇੱਥੇ ਹੀ ਅਹ, ਇਹਨਾਂ ਦੇ ਨਾਲ ਹੀ ਕੰਮ ਕਰਦਾ।
ਪੁਰਾਣੀ ਕਦੇ ਕੋਈ ਬਹਿਸ ਨਹੀਂ ਹੋਈ ਹੈ, ਪੂਰੀ ਕੋਈ ਰੰਜਿਸ਼ ਸੀ ਪੁਰਾਣੀ ਸਰ?
ਸਰ, ਅਰੈਸਟ ਕਿੱਥੋਂ ਕੀਤੇ ਆ?
ਹਾਂਜੀ,
ਸਰ, ਜਿਹੜੇ ਸਰ ਜਿਹੜੇ
ਮੋਟਿਵ ਵੀ ਸਰ?
ਇਹ ਆਪਣੇ ਏਰੀਏ 'ਚ ਹੀ ਕੀਤਾ ਜੀ।
ਸਰ, ਜਿਹੜੇ ਕਨਵ ਹੈ, ਹਰਸ਼ ਹੈ ਜਾਂ ਬਾਦਲ ਹੈ, ਇਹਨਾਂ ਨੂੰ ਕਿੰਨੇ ਕਿੰਨੇ ਪੈਸੇ ਜਿਹੜੇ ਉਹ ਦਿੱਤੇ ਗਏ ਹੈਗੇ ਸੀਗੇ?
ਦੇਖੋ, ਇਹਨੇ ਹਜੇ ਕੋਈ ਪੈਸਾ ਨਹੀਂ, ਜਿਹੜੇ ਇਹਨਾਂ ਦੇ ਮੁਤਾਬਕ ਜਿੰਨਾ ਇਹ ਤੋਂ ਹੁਣ ਤੱਕ ਪੁੱਛਗਿੱਛ ਕੀਤੀ ਹੈ, ਇਹਨਾਂ ਨੂੰ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ। ਬਟ ਇਹਨਾਂ ਨੂੰ ਉਹਨੇ ਪਹਿਲਾਂ ਪੰਜ ਹਜ਼ਾਰ ਆਫਰ ਕੀਤਾ, ਜਿਵੇਂ ਇਹਦੇ ਕਹਿਣ ਮੁਤਾਬਕ, ਹਰਸ਼ ਦੇ ਕਹਿਣ ਮੁਤਾਬਕ। ਹਰਸ਼ ਪਹਿਲਾਂ ਆਪਦੀ ਇਹ ਆਪਦੀ ਇਸ ਤੋਂ ਮੰਨ ਨਹੀਂ ਰਿਹਾ ਸੀ, ਬਾਅਦ ਦੇ ਵਿੱਚ ਉਹ ਸਾਰੀਆਂ ਗੱਲਾਂ ਮੰਨ ਗਏ। ਆਹ ਕਨਵ ਵੀ ਸਾਰੀਆਂ ਗੱਲਾਂ ਮੰਨ ਗਿਆ। ਇਹਨਾਂ ਦੇ ਸਾਡੇ ਕੋਲ ਟੈਕਨੀਕਲ ਪ੍ਰੂਫਸ ਵੀ ਹੈ, ਇਹਨਾਂ ਦੇ ਮੋਬਾਈਲ ਵਗੈਰਾ ਵੀ, ਤੇ ਉਹਨਾਂ ਦੀ ਵੀ ਜਿਹੜੀ ਸਾਇੰਟੀਫਿਕ ਇਨਵੈਸਟੀਗੇਸ਼ਨ, ਟੈਕਨੀਕਲ ਇਨਵੈਸਟੀਗੇਸ਼ਨ ਕਰਨ ਤੋਂ ਆ ਜਿਹੜੇ ਸਾਰੇ ਇਹ ਕਾਬੂ ਆਏ ਸਾਡੇ।
ਸਰ, ਕੋਈ ਲਿੰਕ ਨਿਕਲਿਆ ਕਿਸੇ ਗੈਂਗਸਟਰ ਨੇ ਜਾਂ ਗੈਂਗ
ਦੇਖੋ, ਉਹ ਸਾਰਾ ਜਿਹੜਾ ਅਸੀਂ ਸਾਡੀ ਇਨਵੈਸਟੀਗੇਸ਼ਨ ਹਰ ਪਹਿਲੂ ਤੋਂ ਕਰਾਂਗੇ ਜੀ। ਆਪਾਂ ਕੋਈ ਐਂਗਲ ਛੱਡਣਾ ਨਹੀਂ ਇਹਦੇ ਵਿੱਚ ਵੀ ਐਵੇਂ ਕੋਈ ਜਿਹੜਾ ਕੋਈ ਹੋਵੇ ਐਵੇਂ ਬਚ ਨਾ ਜਾਵੇ, ਤੇ ਆਪਾਂ ਇਸ ਨੂੰ ਬਿਲਕੁਲ ਸਿਰੇ ਤੇ ਲਾਉਣਾ।
ਫੜਨ ਦੇ ਵਿੱਚ ਲੱਗੀਆਂ ਸਰ?
ਸਾਡੀਆਂ ਅਹ, ਮਤਲਬ ਨੌ ਦਸ ਟੀਮਾਂ ਤਾਂ ਸਾਡੀਆਂ ਜ਼ਿਲ੍ਹੇ ਦੀਆਂ ਲੱਗੀਆਂ ਹੋਈਆਂ, ਪਲੱਸ ਇੰਟੈਲੀਜੈਂਸ ਦੀਆਂ ਵੀ ਟੀਮਾਂ ਲੱਗੀਆਂ ਹੋਈਆਂ, ਹੋਰ ਵੀ ਸਾਡੇ ਅੱਜ ਸਾਡੀ ਟੀਮ ਨੇ ਫੜਿਆ ਜੀ, ਸਾਰੇ ਕਾਮਨ ਜਿਹੜੇ।
ਜਿਹਨੇ ਗੋਲੀ ਮਾਰੀ ਸਰ? ਜਿਹਨੇ ਗੋਲੀ ਮਾਰੀ ਸਰ?
ਹਾਂਜੀ।
ਬਾਕੀ ਤਿੰਨੋਂ ਲੜਕੇ ਲੋਕਲ ਨੇ ਜੀ, ਹਰਸ਼ ਕਲਬ ਤੇ?
ਜਿੰਨੇ ਵੀ ਹੈਗੇ ਸਰ?
ਹਾਂਜੀ, ਹਾਂਜੀ, ਹਾਂਜੀ।
ਬਾਹਰ ਤੋਂ ਆਏ?
ਹਾਂਜੀ।
ਸਰ, ਇਹਨਾਂ ਕੋਲ ਵੈਪਨ?
ਇੱਕ ਇੱਕ ਬੰਦਾ ਜਿਹੜਾ ਹੈਗਾ, ਜਿਹੜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਮੈਂ ਨਾਂ ਨਹੀਂ ਦੱਸਣਾ ਚਾਹੁੰਦਾ, ਉਹ ਅਹ, ਇਹ ਆਪਣੇ ਜ਼ਿਲ੍ਹੇ ਤੋਂ ਬਾਹਰੋਂ ਆ।
ਸਰ, ਮੇਨ ਸ਼ੂਟਰ ਦੇ ਨਾਲ ਕੌਣ ਸੀਗਾ ਜਦੋਂ ਜਦੋਂ ਸ਼ੂਟ ਹੋਇਆ? ਉਹਦਾ ਸ਼ੂਟਰ ਦੇ ਨਾਲ ਕਿਹੜਾ ਸੀਗਾ ਜੀ ਲੜਕਾ ਇਹਨਾਂ ਚੋਂ?
ਦੇਖੋ, ਇਹ ਦੋ ਜਣੇ ਸੀ, ਇੱਕ ਬਾਦਲ ਸੀਗਾ ਤੇ ਇੱਕ ਜਿਹੜਾ ਦੂਸਰਾ ਜਿਹੜਾ ਬਾਦਲ।
ਸਰ, ਵੈਪਨ
ਸਰ, ਅਹ, ਜਿਹੜਾ ਸ਼ੂਟਰ ਹੈ ਜੀ, ਉਹੀ ਹੈ ਬਾਹਰੋਂ ਆਇਆ ਸੀਗਾ ਜਿਹਦਾ ਨਾਮ ਤੁਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਸੀਗੇ?
ਗੋਲੀ ਉਸੇ ਨੇ ਮਾਰੀ ਸਰ?
ਕਿ ਉਹ ਗੋਲੀ ਉਸੇ ਨੇ ਮਾਰੀ ਹੈ?
ਨਹੀਂ, ਦੇਖੋ ਜੀ, ਇਹ ਦੋਨੇ ਜਾਣੇ ਸੀ, ਬਾਦਲ ਤੇ ਇਹ ਦੋਨੇ ਜਾਣੇ, ਬਾਦਲ ਤੇ ਉਹ ਜਿਹੜਾ ਦੂਸਰਾ ਅਹ, ਹੈਗਾ ਬੰਦਾ, ਇਹ ਦੋਨਾਂ ਚੋਂ ਹੀ ਇਹਨਾਂ ਨੇ ਗੋਲੀ ਚਲਾਈ ਹੈ।
ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਇਹਨਾਂ ਦੇ ਸਾਰਿਆਂ ਦੀ?
ਅਹ, ਜਿਹੜਾ ਜੀ ਅਹ, ਇਹਨਾਂ ਦੇ ਜਿਹੜੇ ਇਹਨਾਂ ਦੇ ਕੋਈ ਪਹਿਲਾ ਪਰਚਾ ਹੈ ਨਹੀਂਗਾ ਤੇ ਅਹ, ਪਹਿਲਾ ਪਰਚਾ ਨਹੀਂ ਹੈ।
ਸਰ, ਇਹਨਾਂ ਨੇ ਯਾਰੀ ਦੋਸਤ ਦੇ ਕਹਿਣ 'ਚ ਹੀ ਇਹ ਕੰਮ ਕੀਤਾ ਹੈ?
ਦੇਖੋ ਜੀ, ਹੁਣ ਤੱਕ ਤਾਂ ਆਹੀ ਚੀਜ਼ ਸਾਹਮਣੇ ਆਈ ਹੈ ਵੀ ਜਿਹੜਾ ਉਹ ਜਤਨ ਕਾਲੀ ਆ, ਉਹ ਜਤਨ ਕਾਲੀ ਇਹਨਾਂ ਨੂੰ ਪੈਸੇ ਵੀ ਆਫਰ ਕਰ ਰਿਹਾ ਸੀ ਵੀ ਕਰੋ। ਪਹਿਲਾਂ ਇਹਨਾਂ ਦੇ ਆ ਜਿਹੜਾ ਹਰਸ਼ ਦੇ ਕਹਿਣ ਮੁਤਾਬਕ ਇਹ ਮਨਾ ਵੀ ਕਰਦਾ ਰਿਹਾ, ਬਟ ਇਹ ਜਿਵੇਂ ਇਹ ਇਹਨਾਂ ਨੇ ਡਰਾਮਾ ਕਰਨਾ ਹੁੰਦਾ, ਉਹ ਸਾਰੀਆਂ ਤਾਂ ਇਹ ਉਹਦੀ ਜਿਹੜੀ ਰੈਕੀ ਕਰਨ ਵਿੱਚ ਵੀ, ਵੈਪਨ ਲਿਜਾਣ ਚ ਵੀ, ਸਾਰਿਆਂ ਚ ਨਾਲ ਸੀ ਤੇ ਹੁਣ ਪੁੱਛਗਿੱਛ ਵੀ ਦੱਸਿਆ ਵੀ ਅਸੀਂ ਨਾਲ ਸੀ ਦੂਜੇ ਪਾਸੇ ਖੜੇ।
ਸਰ, ਕਿੰਨੇ ਦਿਨ ਤੋਂ ਰੇਕੀ ਕਰ ਰਹੇ ਹੈਗੇ ਸੀਗੇ? ਇਹ ਕਿੰਨੇ ਦਿਨ ਤੋਂ ਰੇਕੀ ਕਰ ਰਹੇ ਹੈਗੇ ਸੀਗੇ ਉਹ- ਔਰ ਜਿਹੜੀ ਇਹ ਰੇਕੀ ਹੈਗੀ ਹੈ, ਇਹ ਤੁਹਾਨੂੰ ਲੱਗਦਾ ਹੈਗਾ ਵੀ ਪੂਰੀ ਟਾਰਗੇਟ ਕਿਲਿੰਗ ਨਾਲ ਹੀ ਕੀਤੀ ਗਈ ਹੈ? ਫਿਰ ਇਹਨੂੰ ਟਾਰਗੇਟ ਕਿਲਿੰਗ ਦਾ ਹੀ ਨਾਮ ਦੇਵਾਂਗੇ ਜੀ ਸਰ।
ਰੇਕੀ ਕੀਤੀ ਤੇ ਟਾਰਗੇਟ ਕਿਲਿੰਗ?
ਦੇਖੋ ਜੀ, ਜਿਹੜੇ ਜਿਹੜੇ ਹੁਣ ਤੁਸੀਂ ਇਸ ਨੂੰ ਅਹ, ਆਪਾਂ ਚੀਜ਼ ਨੂੰ ਕਿਸੇ ਪਾਸੇ ਵੀ ਜਿਵੇਂ ਲੈ ਸਕਦੇ ਹਾਂ, ਜੇ ਉਸ ਨੂੰ ਥੋੜਾ ਸੈਂਸੇਸ਼ਨਲਾਈਜ਼ ਕਰਨਾ ਹੋਵੇ, ਇਹੋ ਜੀ ਗੱਲ ਆਪਾਂ ਕਹਿ ਸਕਦੇ ਹੁੰਦੇ ਆ। ਅਦਰਵਾਈਜ਼ ਜੇ ਕੋਈ ਮਾਰਨ ਗਏ ਆ ਤਾਂ ਉਹ ਇੱਕ ਆਪਦੇ ਆਪ ਨੂੰ ਇਹਨਾਂ ਨੂੰ ਉਸਨੇ ਪੁਆਇੰਟ ਆਊਟ ਤਾਂ ਕੀਤਾ ਹੀ ਹੋਇਆ ਹੋਇਆ ਸੀ ਨਾ, ਤੇ ਪੁਆਇੰਟ ਆਊਟ ਕਰਕੇ ਮਾਰਨ ਹੀ ਗਏ ਆ।
ਸਰ, ਵੈਪਨ ਗੱਡੀ ਕਿਹੜੀ ਸੀ ਇਹਨਾਂ ਕੋਲ? ਵੈਪਨ ਜੀ?
ਇਹ ਜਿਹੜਾ ਜੀ।